ਅਸੀਂ ਅਕਸਰ ਦੇਖਿਆ ਕਿ ਕਿਸੇ ਇਨਸਾਨ ਨੂੰ ਸ਼ਰਾਬ ਦਾ ਨਸ਼ਾ ਜਾਂ ਕਿਸੇ ਹੋਰ ਚੀਜ਼ ਦਾ ਨਸ਼ਾ ਅਜਿਹਾ ਕੁਝ ਕਰਵਾ ਦਿੰਦਾ ਜਿਸ ਦਾ ਖਮਿਆਜ਼ਾ ਉਹ ਭੁਗਤਦਾ ਹੀ ਹੈ, ਪਰ ਨਾਲ ਹੀ ਮੱਥੇ ਤੇ ਹੱਥ ਮਾਰ ਕੇ ਸੋਚਦਾ ਕਿ ਉਸਨੇ ਅਜਿਹਾ ਕਿਉਂ ਕੀਤਾ। ਅਜਿਹਾ ਇੱਕ ਮਾਮਲਾ ਸਾਹਮਣੇ ਆਇਆ ਹੈ ਲੁਧਿਆਣਾ ਤੋਂ, ਜਿੱਥੇ ਇੱਕ ਸ਼ਰਾਬ ਦੇ ਨਸ਼ੇ ਦੇ ਵਿੱਚ ਵਿਅਕਤੀ ਨੇ ਅਜਿਹੀ ਦੁਰਘਟਨਾ ਨੂੰ ਅੰਜਾਮ ਦਿੱਤਾ ਜਿਸ ਦਾ ਖਮਿਆਜ਼ਾ ਉਸਨੇ ਤਾਂ ਭੁਗਤਿਆ ਹੀ ਹੈ ਤੇ ਨਾਲ ਹੀ ਸਰਕਾਰ ਨੂੰ ਵੀ ਉਸਨੇ ਵੱਡੇ ਨੁਕਸਾਨ ਦੇ ਵੱਲ ਧਕੇਲ ਦਿੱਤਾ। ਦਰਅਸਲ ਲੁਧਿਆਣਾ ਦੇ ਵਿੱਚ ਇੱਕ ਸ਼ਖਸ ਦੇ ਵੱਲੋਂ ਤੇਜ਼ ਰਫ਼ਤਾਰ ਦੇ ਨਾਲ ਗੱਡੀ ਚਲਾਈ ਜਾ ਰਹੀ ਹੁੰਦੀ ਹੈ ਤੇ ਨਸ਼ੇ ਦੀ ਹਾਲਤ ਦੇ ਵਿੱਚ ਉਹ ਗੱਡੀ ਨੂੰ ਇਸ ਕਦਰ ਤੇਜ਼ ਰਫ਼ਤਾਰ ਦੇ ਨਾਲ ਟਰਾਂਸਫਾਰਮਰ ਦੇ ਵਿੱਚ ਮਾਰਦਾ, ਜਿਸ ਦੇ ਕਰਕੇ ਉੱਥੇ ਲੱਗਿਆ ਹੋਇਆ ਟਰਾਂਸਫਾਰਮਰ ਟੁੱਟ ਜਾਂਦਾ ਅਤੇ ਆਸੇ-ਪਾਸੇ ਦੇ ਇਲਾਕੇ ਦੇ ਵਿੱਚ ਲਾਈਟ ਚਲੀ ਜਾਂਦੀ ਹੈ। ਪਰ ਗਨੀਮਤ ਰਹੀ ਕਿ ਉਹ ਸ਼ਖਸ ਮੌਤ ਦੇ ਮੂੰਹ ਦੇ ਵਿੱਚ ਨਹੀਂ ਗਿਆ। ਦੱਸਿਆ ਜਾ ਰਿਹਾ ਕਿ ਮੌਕੇ ਤੇ ਜਿਹੜੇ ਲੋਕ ਸਨ, ਉਹਨਾਂ ਦੇ ਵੱਲੋਂ ਜਦੋਂ ਉਸ ਸ਼ਖਸ ਨੂੰ ਕਾਬੂ ਕੀਤਾ ਜਾਂਦਾ ਤਾਂ ਨਸ਼ੇ ਦੇ ਵਿੱਚ ਟੱਲੀ ਸੀ ਉਹ, ਸ਼ਰਾਬ ਦੇ ਨਸ਼ੇ ਦੇ ਵਿੱਚ ਧੁੱਤ ਸੀ, ਜਿਸ ਤੋਂ ਬਾਅਦ ਇਲਾਕਾ ਨਿਵਾਸੀਆਂ ਨੇ ਪ੍ਰਸ਼ਾਸਨ ਨੂੰ ਇਸ ਦੀ ਸੂਚਨਾ ਦਿੱਤੀ ਤਾਂ ਮੌਕੇ ਤੇ ਬਿਜਲੀ ਵਿਭਾਗ ਵੀ ਪਹੁੰਚਿਆ ਅਤੇ ਪੁਲਿਸ ਦੇ ਅਧਿਕਾਰੀ ਵੀ ਪਹੁੰਚੇ। ਦੱਸਿਆ ਜਾ ਰਿਹਾ ਕਿ ਇਹ ਦੁਰਘਟਨਾ ਰਾਤ ਕਰੀਬ ਦੋ ਵਜੇ ਵਾਪਰੀ, ਜਦੋਂ ਲੋਕਾਂ ਦੇ ਮੁਹੱਲੇ ਦੇ ਵਿੱਚ ਲਾਈਟ ਚਲੀ ਜਾਂਦੀ ਹੈ ਅਤੇ ਜਦੋਂ ਉਹ ਬਾਹਰ ਆ ਕੇ ਦੇਖਦੇ ਹਨ, ਉਹਨਾਂ ਨੂੰ ਅਜਿਹਾ ਮੰਜ਼ਰ ਦਿਖਾਈ ਦਿੰਦਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਲੋਕਾਂ ਨੇ ਕਿਹਾ ਕਿ ਉਹਨਾਂ ਦੇ ਵੱਲੋਂ ਬਾਹਰ ਆ ਕੇ ਇਸ ਸ਼ਖਸ ਨੂੰ ਕਾਬੂ ਕੀਤਾ ਜਾਂਦਾ ਹੈ ਤੇ ਪ੍ਰਸ਼ਾਸਨ ਨੂੰ ਸੂਚਨਾ ਦਿੱਤੀ ਜਾਂਦੀ ਹੈ। ਉਹਨਾਂ ਦਾ ਕਹਿਣਾ ਹੈ ਕਿ ਇਸ ਦੇ ਨਾਲ ਹੀ ਇਸ ਸ਼ਖਸ ਨੇ ਆਪਣਾ ਤਾਂ ਨੁਕਸਾਨ ਕੀਤਾ ਹੀ ਹੈ ਅਤੇ ਨਾਲ ਹੀ ਸਰਕਾਰੀ ਪ੍ਰਾਪਰਟੀ ਨੂੰ ਵੀ ਨੁਕਸਾਨ ਪਹੁੰਚਾਇਆ, ਪਰ ਗਨੀਮਤ ਰਹੀ ਕਿ ਇਸ ਸ਼ਖਸ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਮੇਰਾ ਨਾਮ ਰਜੀਵ ਕੁਮਾਰ।
ਰਜੀਵ ਜੀ, ਕੀ ਮਸਲਾ ਹੋਇਆ ਜਿਹੜਾ ਅੱਜ?
ਮਸਲਾ ਰਾਤ ਨੂੰ ਇਹ ਕਾਰ ਦਾਰੂ ਪੀਤੀ ਹੋਈ ਸੀ ਬੰਦੇ ਦੀ ਤੇ ਬਹੁਤ ਵਕੀਲ ਸੀਗਾ, ਬਹੁਤ ਤੇਜ਼ ਗੱਡੀ ਲਿਆਇਆ, ਉਹਨੂੰ ਤਿੰਨ ਚਾਰ ਖੰਭੇ ਭੰਨਤੇ ਨਾਲੇ ਨਾਲ ਫਿਰ ਟਰਾਂਸਫਾਰਮ ਥੱਲੇ ਸੱਟ ਲਿਆ।
ਤੇ ਰਾਤ ਕਿੰਨੇ ਵਜੇ ਦਾ ਮਸਲਾ?
ਇੱਕ ਵੱਜ ਕੇ ਬਵੰਜਾ ਤਰਵੰਜਾ ਮਿੰਟ ਦਾ ਟਾਈਮ ਸੀ।
ਜਦੋਂ ਹੋਇਆ ਤੁਹਾਨੂੰ ਤੋਂ ਜਦੋਂ ਲਾਈਟ ਗਈ ਹੋਣੀ ਆ ਪਤਾ?
ਲਾਈਟ ਇੱਕਦਮ ਗਈ ਆ, ਪਟਾਕੇ ਵੱਜੇ, ਅੱਗ ਲੱਗੀ ਆ, ਲੋਕਾਂ ਨੇ ਇੱਕ ਦੂਜੇ ਨੂੰ ਫੋਨ ਕਰਿਆ, ਸਾਰੇ ਆਸੇ ਪਾਸੇ ਗੁਆਂਢੀਆਂ ਨੇ।
ਤੇ ਡਰਿੰਕ ਵਗੈਰਾ ਵੀ ਕੀਤੀ ਸੀ?
ਉਹਦੀ ਡਰਿੰਕ ਪੀਤੀ ਸੀ, ਬਹੁਤ ਜ਼ਿਆਦਾ ਸੀ।
ਬੰਦਾ ਪਤਾ ਲੱਗਿਆ ਕੌਣ ਆ?
ਬੰਦਾ ਵਕੀਲ ਦੱਸਦੇ ਆ ਜੀ, ਵਕੀਲ ਆ।
ਇਲਾਕੇ ਦਾ ਹੀ ਹੈ ਕਿ ਬਾਹਰੋਂ ਆਇਆ?
ਨਹੀਂ, ਬਾਹਰ ਦਾ ਹੀ ਆ ਜੀ।
ਗੱਡੀ ਲੈ ਗਏ ਉਹ?
ਗੱਡੀ ਨਹੀਂ ਜੀ, ਹੁਣ ਇਹਨਾਂ ਨੇ ਚੱਕੀ ਆ, ਬਿਜਲੀ ਵਾਲਿਆਂ ਨੇ ਆਪਣੇ ਸਪੁਰਦ ਕਰੀ ਆ ਜੀ।
ਅਹ ਬਿਜਲੀ ਵਾਲੇ ਲੈ ਗਏ ਆ।
ਹਾਂਜੀ
ਤੇ ਬੰਦਾ ਵਾਪਸ ਆਇਆ ਫਿਰ?
ਹਾਂਜੀ।
ਵਕੀਲ ਸਾਹਿਬ ਵਾਪਸ ਆਏ?
ਵਕੀਲ ਵਾਪਸ ਨਹੀਂ ਆਇਆ ਜੀ, ਉਹਨਾਂ ਦੇ ਬੰਦੇ ਆਏ ਸੀ, ਉਹ ਕੋਈ ਹਰਜਾਨੇ ਹਰਜੂਨੇ ਦੀ ਗੱਲ ਕਰਕੇ ਗਏ ਨੇ, ਬਿਜਲੀ ਵਾਲਿਆਂ ਨਾਲ ਕੀਤਾ ਉਹਨਾਂ ਨੇ ਕੋਈ, ਉਹਨਾਂ ਦਾ ਆਪਸ ਵਿੱਚ ਚੱਲ ਰਿਹਾ। ਪੁਲਿਸ ਵੀ ਆਈ ਸੀ ਰਾਤ ਤੇ ਉਹ ਹੁਣ ਦੇਖੋ ਜੀ ਕੀ ਉਹਨਾਂ ਦਾ ਕੀ ਪਰਚਾ ਪੁਰਚਾ ਦਰਜ ਹੋਇਆ ਜਾਂ ਕੀ ਆ, ਹੁਣ ਸਾਨੂੰ ਇਸ ਬਾਰੇ ਪਤਾ ਨਹੀਂ ਜੀ।
ਤੇ ਕਿਵੇਂ ਦੇਖਦੇ ਹੋ ਕਿ ਇੱਕ ਵਕੀਲ ਹੀ ਇਦਾਂ ਦੀ ਹਰਕਤ ਕਰ ਰਿਹਾ, ਜਿਹਨੇ ਇਨਸਾਫ ਲੋਕਾਂ ਨੂੰ ਦਿਵਾਉਣਾ, ਤੇ ਉਹੀ ਇਦਾਂ ਨੁਕਸਾਨ ਕਰ
ਅਸੀਂ ਇਹ ਸੋਚਦੇ ਹਾਂ ਵੀ ਰਾਖੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ, ਸਮਝ ਲਓ ਵੀ ਉਸ ਬਾਣੀ ਦੇ ਵਿੱਚ ਉਸ ਹਿਸਾਬ ਨਾਲ ਵਕੀਲ ਦੀ ਜਿਹੜੀ ਜ਼ਿੰਦਗੀ ਬਚੀ ਹੈ, ਵੀ ਇੱਥੇ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਮਾਲੀ ਤਾਂ ਜ਼ਰੂਰ ਹੋਇਆ, ਅੱਜ ਪਰੇਸ਼ਾਨੀ ਹੋਈ ਹੈ, ਪਰ ਜੇ ਦਿਨ ਦਾ ਟਾਈਮ ਹੁੰਦਾ ਫਿਰ ਉਹ ਪੰਜ ਸੱਤ ਬੰਦਿਆਂ ਨੂੰ ਲੈ ਬੈਠਦਾ।
ਲੱਗਦਾ ਕਿ ਇਲਾਕਾ ਰਿਹਾਇਸ਼ੀ ਹੈ ਤੇ ਬੱਚੇ ਵੀ ਖੇਡਦੇ ਹੁੰਦੇ ਆ,
ਸੁਣੋ, ਕਿਉਂ ਕੋਲੇ ਸਕੂਲ ਨੇ, ਕੋਲੇ ਬਿਲਕੁਲ ਨਾਲ ਸਰਕਾਰੀ ਸਕੂਲ ਵੀ ਹੈ, ਪ੍ਰਾਈਵੇਟ।
ਕੋਈ ਵੱਡਾ ਹਾਦਸਾ ਵੀ ਹੋ ਸਕਦਾ।
ਵੱਡਾ ਹਾਦਸਾ ਹੋ ਜਾਂਦਾ ਫਿਰ ਬਹੁਤ ਦਿੱਕਤ ਆ ਜਾਣੀ ਸੀ, ਫਿਰ ਉਹ ਵਕੀਲੀ ਬਣਾ ਦਾ ਕੋਈ ਕੰਮ ਨਹੀਂ ਹੈਗਾ ਫਿਰ ਇਸ ਚੀਜ਼ ਦਾ।
ਹੁਣ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜਿਹੜੇ ਇੱਦਾਂ ਦੀ ਡਰਾਈਵਿੰਗ ਕਰਦੇ?
ਇਹੀ ਆ ਵੀ ਇੱਥੋਂ ਅਵੇਅਰ ਹੋ ਕੇ ਚੱਲੋ, ਦਾਰੂ ਨਾ ਪੀਓ, ਆਪਣੀ ਡਰਿੰਕ ਨਾ ਕਰੋ, ਨਸ਼ਿਆਂ ਤੋਂ ਬਚੋ। ਬਸ ਮੈਂ ਤਾਂ ਇਹੀ ਗੱਲ ਕਹੂੰਗਾ, ਇਹੀ ਸਾਰੇ ਪ੍ਰਸ਼ਾਸਨ ਅੱਗੇ ਵੀ ਬੇਨਤੀ ਆ ਵੀ ਇਹੋ ਜਿਹੇ ਬੰਦਿਆਂ ਤੇ ਨੱਥ ਪਾਈ ਜਾਵੇ।
ਮੇਰਾ ਨਾਮ ਕੁਲਵਿੰਦਰ ਸ਼ਾਰਦੇ ਹੈ ਜੀ।
ਗੋਬਿੰਦਰ ਜੀ, ਕੀ ਮਸਲਾ ਹੋਇਆ ਜਿਹੜੀ ਲਾਈਟ ਫੇਲ ਹੋ ਗਈ? ਕਿਵੇਂ ਦੇਖਦੇ ਹੋ ਕਿ ਜਿਹੜਾ ਕਾਰ ਡਰਾਈਵਰ ਨੇ ਇੱਕ ਟੱਕਰ ਕੀਤੀ ਹੈ ਤੇ ਉਸ ਤੋਂ ਬਾਅਦ ਪੂਰੇ ਇਲਾਕੇ ਦੀ ਲਾਈਟ ਬੰਦ ਆ ਰਾਤ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਉਸ ਬੰਦੇ ਨੂੰ ਬੇਵਕੂਫੀ ਸਮਝੂੰਗਾ ਜਿਹੜਾ ਕਿ ਇੰਨੀ ਡਰਿੰਕ ਕੀਤੀ ਸੀ ਉਸ ਬੰਦੇ ਦੀ ਵੀ ਉਹਨੇ ਆ ਕੇ ਟੱਕਰ ਮਾਰੀ ਟਰਾਂਸਫਾਰਮਰ। ਇੱਕ ਤਾਂ ਗੌਰਮੈਂਟ ਦਾ ਐਡਾ ਵੱਡਾ ਨੁਕਸਾਨ ਕੀਤਾ। ਗੌਰਮੈਂਟ ਦੇ ਨੁਕਸਾਨ ਦੇ ਨਾਲ ਨਾਲ ਆਮ ਜਿਹੜੇ ਪਰਿਵਾਰ ਹੈ, ਉਹਨਾਂ ਦੇ ਘਰ ਦਾ ਬੜਾ ਵੱਡਾ ਨੁਕਸਾਨ ਹੋਇਆ। ਮੇਰੀ ਆਪਣੀ ਦੁਕਾਨ ਦਾ ਵੀ ਬ- ਕਾਫੀ ਨੁਕਸਾਨ ਹੋਇਆ। ਚਲੋ ਅਸੀਂ ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਭੱਜੇ ਆਇਆ ਵੀ ਕਿਤੇ ਜਾਨੀ ਮਾਲ ਨੁਕਸਾਨ ਨਾ ਹੋ ਗਿਆ ਹੋਵੇ। ਜਦੋਂ ਅਸੀਂ ਗੱਡੀ 'ਚ ਦੇਖਿਆ, ਉਹ ਬੰਦਾ ਬਾਹਰ ਨਿਕਲਿਆ, ਉਹਦੀ ਇੰਨੀ ਕੁ ਜ਼ਿਆਦਾ ਡਰਿੰਕ ਕੀਤੀ ਹੋਈ ਸੀ ਕਿ ਉਹ ਸਿੱਧਾ ਖੜ੍ਹਿਆ ਨਹੀਂ ਸੀ ਹੋ ਪਾ ਰਿਹਾ। ਉਹਦੇ ਫਿਰ ਫੋਨ ਲੈ ਕੇ ਉਹਦੇ ਘਰਦਿਆਂ ਨੂੰ ਫੋਨ ਕੀਤਾ, ਉਹ ਆਏ, ਉਹਨੂੰ ਲੈ ਕੇ ਗਏ ਨੇ ਅਤੇ ਹੁਣ ਗੱਡੀ ਕਢਾਈ ਹੈ। ਫਿਰ ਜਿਹੜੇ ਮੁਹੱਲੇ ਵਾਸੀ ਸੀ, ਇਹਨਾਂ ਨੇ ਸਰਦਾਰ ਹਰਦੀਪ ਸਿੰਘ ਮੁੰਡੀਆਂ, ਸਾਡੇ ਮਾਨਯੋਗ ਸਤਿਕਾਰ ਐਮ ਐਲ ਏ ਸਾਹਿਬ ਨੇ, ਉਹਨਾਂ ਕੋਲ ਕਿਹਾ ਵੀ ਸਾਡੀ ਲਾਈਟ ਚਲੀ ਗਈ। ਉਸੇ ਟਾਈਮ ਉਹ ਪਹੁੰਚੇ, ਉਹਨਾਂ ਨੇ ਐਕਸੀਅਨ ਸਾਹਿਬ ਨੂੰ ਫੋਨ ਕਰਕੇ ਇਹ ਜੋ ਕਾਰਵਾਈ ਕਰਨੀ ਸੀ ਉਹਨਾਂ ਕੋਲ ਕਰਵਾਓ, ਉਹਦੇ ਬਣਦੀ ਕਾਰਵਾਈ ਵੀ ਜ਼ਰੂਰ ਅਸੀਂ ਕਰਾਵਾਂਗੇ ਜੀ।
ਕਿਵੇਂ ਦੇਖਦੇ ਹੋ ਕਿ ਡਰਿੰਕ ਐਂਡ ਡਰਾਈਵ ਨਹੀਂ ਪੀਣੀ, ਇਹ ਇੱਥੇ ਅੱਗੇ ਸਕੂਲ ਵੀ ਹੈ ਤੇ ਇਲਾਕੇ 'ਚ ਬੱਚੇ ਵੀ ਖੇਡਦੇ ਹੁੰਦੇ ਕਈ ਵਾਰ,
ਦੇਖੋ ਜੀ, ਪਰਮਾਤਮਾ ਦਾ ਸ਼ੁਕਰ ਕਰਦੇ ਹਾਂ ਵੀ ਇਹ ਰਾਤ ਦਾ ਹਾਦਸਾ ਸੀਗਾ, ਵੀ ਜੇ ਕਿਤੇ ਦਿਨ ਦਾ ਹਾਦਸਾ ਹੁੰਦਾ ਤਾਂ ਸ਼ਾਇਦ ਕਾਫੀ ਨੁਕਸਾਨ, ਜਾਨੀ ਨੁਕਸਾਨ ਹੁੰਦਾ। ਚਲੋ ਇਹ ਨੁਕਸਾਨ ਤਾਂ ਭਰਿਆ ਜਾਂਦਾ, ਜਿਹੜਾ ਜਾਨੀ ਨੁਕਸਾਨ ਉਹ ਭਰਿਆ ਨਹੀਂ ਸੀ ਜਾਣਾ।
ਤੇ ਇਹ ਜਿਹੜਾ ਵਿਅਕਤੀ ਸੀ ਉਹ ਇਲਾਕੇ ਦਾ ਕਿ ਇਲਾਕੇ ਤੋਂ ਬਾਹਰੋਂ ਆਇਆ ਸੀ?
ਦੇਖੋ ਜੀ, ਉਹ ਰਾਮਨਗਰ ਦਾ ਆਪਣੇ ਆਪ ਨੂੰ ਦੱਸਿਆ ਜਾ ਦੱਸਦਾ ਪਿਆ ਸੀਗਾ ਪ੍ਰੋਪਰ, ਉਹਦੇ ਕੋਲੋਂ ਜ਼ੁਬਾਨ 'ਚੋਂ ਕੋਈ ਬੋਲਿਆ ਨਹੀਂ ਸੀ ਜਾਂਦਾ ਪਿਆ। ਉਹ ਦੋ ਤਿੰਨ ਉਹਦੇ ਬਸ ਮੂੰਹ 'ਚ ਲਫ਼ਜ਼ ਸੀਗੇ ਕਿ ਮੇਰਾ ਨਾਮ ਸੇਠੀ ਆ, ਮੈਂ ਵਕੀਲ ਆ, ਮੈਂ ਰਾਮਨਗਰ ਰਹਿੰਦਾ, ਬਸ ਆਹ ਗੱਲਾਂ ਉਹਦੇ ਮੂੰਹ 'ਚੋਂ ਨਿਕਲਦੀਆਂ ਸੀ।
ਤੇ ਤੇ ਕਿਵੇਂ ਲੱਗਦਾ ਕਿ ਵਕੀਲ ਹੀ ਇੱਕ ਇੱਦਾਂ ਦੀ ਹਰਕਤਾਂ ਕਰ ਰਹੇ?
ਇਹ ਬਹੁਤ ਮਾੜੀ ਗੱਲ ਹੈ ਜੀ ਇਹ ਕਿ ਇੱਕ ਪੜ੍ਹਿਆ ਲਿਖਿਆ ਇਨਸਾਨ, ਕਿਉਂਕਿ ਆਪਾਂ ਨੂੰ ਵੀ ਸਾਡੀ ਜਦੋਂ ਪੰਜਾਬ ਪੁਲਿਸ ਹੈ ਜਾਂ ਆਪਣੇ ਕਈ ਸੰਸਥਾਵਾਂ ਨੇ ਜੋ ਕਹਿੰਦੀਆਂ ਨੇ ਵੀ ਸ਼ਰਾਬ ਪੀ ਕੇ ਗੱਡੀ ਨਹੀਂ ਚਲਾਉਣੀ ਚਾਹੀਦੀ, ਪਰ ਅਸੀਂ ਇੱਕ ਜ਼ਿੰਮੇਵਾਰ ਬੰਦੇ ਹੋ ਕੇ ਵੀ ਸ਼ਰਾਬ ਪੀ ਕੇ ਗੱਡੀ ਚਲਾਉਂਦੇ ਹਾਂ ਔਰ ਇੱਦਾਂ ਦੀ ਹਰਕਤ ਕਰਦੇ ਹਾਂ, ਇਹ ਤਾਂ ਬਹੁਤ ਮਾੜੀ ਗੱਲ ਹੈ ਸਮਾਜ ਵਾਸਤੇ ਜੀ।
ਤੇ ਹੁਣ ਕਿੰਨਾ ਕੁ ਨੁਕਸਾਨ ਹੋ ਗਿਆ ਹੋਣਾ ਸਰਕਾਰ ਦਾ?
ਦੇਖੋ ਜੀ, ਇਹ ਨੁਕਸਾਨ ਸਰਕਾਰ ਦਾ ਤਾਂ ਬਿਜਲੀ ਮਹਿਕਮੇ ਵਾਲੇ ਦੱਸ ਸਕਦੇ ਨੇ, ਪਰ ਲੋਕਾਂ ਦੇ ਘਰਾਂ ਦੇ ਵਿੱਚ ਕਾਫੀ ਨੁਕਸਾਨ ਹੋਇਆ। ਕਈਆਂ ਦੇ ਟੀ ਵੀ, ਫਰਿੱਜ, ਕਾਫੀ ਇਲੈਕਟ੍ਰੋਨਿਕ ਸਮਾਨ ਸੀ ਸੜਿਆ।
ਕੋਈ ਜਿਹੜੇ ਲੋਕਾਂ ਦਾ ਨੁਕਸਾਨ ਹੋਇਆ ਉਹਦਾ ਹਰਜਾਨਾ ਭਰੂਗਾ ਕੋਈ ਵਕੀਲ ਨਾਲ ਗੱਲ ਹੋਈ?
ਦੇਖੋ ਜੀ, ਹੁਣ ਕੰਪਲੇਂਟ ਤਾਂ ਕਰਾਂਗੇ। ਹੁਣ ਦੇਖੋ ਜੇ ਤਾਂ ਉਸ ਬੰਦੇ 'ਚ, ਬਿਲਕੁਲ ਜੀ ਬਿਲਕੁਲ, ਇੱਕ ਮਿਹਨਤ ਨਾਲ ਹਰ ਚੀਜ਼ ਬਣਦੀ ਹੈ ਜੀ, ਭਾਵੇਂ ਕੋਈ ਵੀ ਚੀਜ਼ ਹੋਵੇ, ਉਹ ਬਣਦੀ ਤਾਂ ਮਿਹਨਤ ਨਾਲ ਹੀ ਹੈ।
ਕਿਉਂਕਿ ਲੋਕਾਂ ਨੇ ਮਿਹਨਤ ਨਾਲ ਬਣਾਇਆ ਹੁੰਦਾ ਸਭ।
ਹੁਣ ਅਗਰ ਉਸ ਬੰਦੇ 'ਚ ਇਨਸਾਨੀਅਤ ਹੋਵੇ ਤਾਂ ਇੱਕ ਦੇਖੋ, ਬਾਕੀ ਜੇ ਉਸ 'ਚ ਇਨਸਾਨੀਅਤ ਨਹੀਂ ਹੈਗੀ ਤਾਂ ਕੀ ਕਹਿ ਸਕਦੇ ਹਾਂ।
SMZ News ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।